ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ ਬਸਤੂ ਲੈ ਪਾਛੈ ਪਾਵੈ, ਏਕ ਬਸਤੂ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕਹੋ ਕਹਾ ਕਰੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਇਸ ਅਸ਼ਟਪਦੀ ਵਿੱਚ ਫਰਮਾ ਰਹੇ ਹਨ ਕਿ ਮਨੁੱਖ ਹੈ ਮਾਇਆ ਦੇ ਵਿੱਚ ਇਸ ਤਰ੍ਹਾਂ ਰਚਿਆ ਮਿਚਿਆ ਹੈ ਕਿ ਸੱਚ ਨੂੰ ਭੁੱਲਿਆ ਬੈਠਾ ਹੈ। ਪਰਮੇਸ਼ਰ ਕੋਲੋਂ ਹੋਰ ਹੋਰ ਵਸਤੂਆਂ ਮੰਗਦਾ ਰਹਿੰਦਾ ਹੈ ਔਰ ਰੱਬ ਪਰਮੇਸ਼ਰ ਦਿੰਦਾ ਰਹਿੰਦਾ ਹੈ ਔਰ ਸੱਚ ਦੀ ਖੋਜ ਨਹੀਂ ਕਰਦਾ, ਫਿਰ ਵੀ ਉਹਦੇ ਨਾਲ ਗੁੱਸੇ ਗਿਲੇ ਹੀ ਕਰਦਾ ਹੈ। ਗੁਰੂ ਸਾਹਿਬ ਇਸ ਅਸ਼ਟਪਦੀ ਵਿੱਚ ਸਮਝਾ ਰਹੇ ਹਨ, ਦਸ ਬਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਮਹਾਰਾਜ ਫਰਮਾ ਰਹੇ ਨੇ ਵੀ ਇਸ ਮਨੁੱਖ ਨੂੰ ਅਗਰ ਦਸ ਵਸਤੂਆਂ ਮਾਇਆ ਦੇ ਰੂਪ 'ਚ, ਧੀਆਂ ਪੁੱਤ ਕਹਿ ਲਓ, ਪੈਸਾ ਕਹਿ ਲਓ, ਘਰ ਕਾਰਾਂ ਕਹਿ ਲਓ, ਜ਼ਮੀਨ ਜਾਇਦਾਦਾਂ ਕਹਿ ਲਓ, ਵਸਤੂ ਦੇ ਵਿੱਚ ਆ ਜਾਂਦਾ ਸਾਰਾ ਕੁਛ ਹੀ। ਪਿੱਛੇ ਕਹਿੰਦੇ ਇਹਨੂੰ ਮਿਲੀਆਂ ਹੋਣ, ਪਰਮੇਸ਼ਰ ਨੇ ਸਹਿਜ ਸੁਭਾਅ ਦਿੱਤੀਆਂ ਹੋਣ, ਇਹ ਮੰਗੀ ਵੀ ਜਾਵੇ ਔਰ ਰੱਬ ਨੇ ਦਿੱਤੀਆਂ ਹੋਣ। ਕਹਿੰਦੇ ਅੱਗੇ ਫਿਰ ਕੀ ਕਰਦਾ ਹੈ? ਏਕ ਵਸਤ ਕਾਰਨ ਬਿਖੋਟ ਗਵਾਵੈ। ਜੇ ਇੱਕ ਚੀਜ਼ ਇਹਨੂੰ ਨਾ ਮਿਲੇ ਤਾਂ ਇਹ ਫਿਰ ਆਪਣਾ ਭਰੋਸਾ ਗਵਾ ਬਹਿੰਦਾ ਹੈ। ਪਰਮੇਸ਼ਰ ਦੇ ਤੇ ਭਰੋਸਾ ਕਰਦਾ ਹੈ, ਪਰ ਇਹ ਵਸਤੂਆਂ ਦੇ ਲਾਲਚ ਦੇ ਵਿੱਚ ਜੇ ਇੱਕ ਨਹੀਂ ਮਿਲਦੀ ਤਾਂ ਆਪਣਾ ਭਰੋਸਾ ਗਵਾ ਬਹਿੰਦਾ ਹੈ, ਫਿਰ ਭਰੋਸਾ ਨਹੀਂ ਕਰਦਾ ਪਰਮੇਸ਼ਰ ਤੇ, ਫਿਰ ਇਹਦੇ ਮਨ ਦੇ ਵਿੱਚ ਦੁਤੇੜਾ ਆ ਜਾਂਦਾ ਹੈ, ਫਿਰ ਇਹ ਆਪਣੇ ਆਪ ਨੂੰ ਦੂਰ ਕਰ ਲੈਂਦਾ ਹੈ। ਫਿਰ ਰੱਬ ਵੀ, ਪਰਮੇਸ਼ਰ ਵੀ, ਸੱਚ ਵੀ ਇਹਦੇ ਤੇ ਭਰੋਸਾ ਨਹੀਂ ਕਰਦਾ, ਆਪਣਾ ਇਹ ਭਰੋਸਾ ਗਵਾ ਬਹਿੰਦਾ ਹੈ। ਏਕ ਭੀ ਨਾ ਦੇ ਦਸ ਭੀ ਹਿਰ ਲੇ, ਤਉ ਮੂੜਾ ਕਹੋ ਕਹਾ ਕਰੇ। ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਵੀ ਜੇ ਤੈਨੂੰ ਦਸ ਚੀਜ਼ਾਂ ਦਿੱਤੀਆਂ ਸੀ ਵਸਤੂਆਂ, ਪਰ ਜੇ ਇਹ ਤੈਨੂੰ ਇੱਕ ਵੀ ਨਾ ਦੇ, ਜਿਹੜੀਆਂ ਦਸ ਇੱਕ ਪਿੱਛੇ ਤੂੰ ਨਾਰਾਜ਼ ਹੋਇਆ ਫਿਰਦਾ ਹੈ, ਜਿਹੜੀਆਂ ਦਸ ਦਿੱਤੀਆਂ ਨੇ ਜੇ ਉਹ ਵੀ ਵਾਪਸ ਲੈ ਲਵੇ, ਫਿਰ ਮੂੜਾ ਮੂਰਖਾ ਗਿਆਨੀਆਂ, ਫਿਰ ਤੂੰ ਉਹਦਾ ਕੀ ਵਿਗਾੜ ਸਕਦਾ ਹੈ?
ਬੜੀ ਸਮਝਣ ਵਾਲੀ ਗੱਲ ਹੈ ਇਹ। ਪਰਮੇਸ਼ਰ ਦਾ ਤੇ ਆਪਾਂ ਕੁਝ ਨਹੀਂ ਵਿਗਾੜ ਸਕਦੇ, ਉਹਦੇ ਕਰਕੇ ਤਾਂ ਸਾਡਾ ਜੀਵਨ ਹੈ। ਉਹ ਇੰਨਾ ਸ਼ਕਤੀਸ਼ਾਲੀ ਹੈ, ਸਰਬ ਵਿਆਪਕ ਹੈ, ਉਹਦੇ ਕਰਕੇ ਸਾਡਾ ਸਰੀਰ ਚੱਲਦਾ ਹੈ, ਸਾਡੀ ਆਤਮਾ ਇਸ ਸਰੀਰ ਦੇ ਵਿੱਚ ਕੰਮ ਕਰ ਰਹੀ ਹੈ। ਇਸ ਲਈ ਅਸੀਂ ਉਹਦਾ ਕੁਝ ਨਹੀਂ ਕਰ ਸਕਦੇ। ਇਸ ਲਈ ਅੱਗੇ ਮਹਾਰਾਜ ਫਰਮਾ ਰਹੇ ਨੇ, ਜਿਸ ਠਾਕਰ ਸਿਉ ਨਾਹੀ ਚਾਰਾ, ਕਹਿੰਦੇ ਜਿਸ ਠਾਕਰ ਅੱਗੇ, ਵੱਡੇ ਦੇ ਅੱਗੇ ਕੋਈ ਚਾਰਾ ਨਹੀਂ ਹੈ, ਤਾਂ ਕੋ ਕੀਜੈ ਸਦ ਨਮਸਕਾਰਾ। ਸੋ ਉਹਨਾਂ ਨੇ ਗੁ- ਪਰਮੇਸ਼ਰ ਨੇ ਕੋਈ ਚੀਜ਼ ਨਹੀਂ ਦਿੱਤੀ ਜਾਂ ਵੱਧ ਦੇਤੀ, ਘੱਟ ਦੇਤੀ, ਉਲਾਂਭਾ ਨਹੀਂ ਦੇਣਾ, ਫਿਰ ਵੀ ਉਹਦਾ ਇਹ ਤੇ ਕਿਰਪਾ ਹੀ, ਉਹਨੂੰ ਕਹਿਣਾ ਮਹਾਰਾਜ ਕਿਰਪਾ ਹੀ ਰੱਖੋ, ਉਹਨੂੰ ਸਦਾ ਨਮਸਕਾਰ ਹੀ ਕਰਨੀ ਹੈ। ਇਹ ਨਹੀਂ ਆਪਾਂ ਕਹਿ ਸਕਦੇ ਵੀ ਅਸੀਂ ਤੇਰੇ ਨਾਲ ਨਾਰਾਜ਼ ਆ ਜਾਂ ਸਾਡੇ ਕਰਕੇ ਤੇਰਾ ਕੋਈ ਕੰਮ ਖੜ੍ਹ ਜਾਏਗਾ। ਉਹਦੇ ਕਰਕੇ ਸਾਨੂੰ ਨੁਕਸਾਨ ਤਾਂ ਹੈ ਜੇ ਅਸੀਂ ਉਹਨੂੰ ਨਹੀਂ ਧਿਆਨ 'ਚ ਧਰਦੇ, ਸੱਚ ਨੂੰ ਨਹੀਂ ਮੰਨਦੇ, ਸੱਚ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਇਸ ਲਈ ਅਸਾਂ ਨੇ ਹੀ ਆਪਣੇ ਆਪ ਨੂੰ ਬਦਲਣਾ ਹੈ, ਆਪਣੇ ਔਗਣਾਂ ਨੂੰ ਛੱਡਣਾ ਹੈ, ਗੁਰਬਾਣੀ ਤੇ ਭਰੋਸਾ ਕਰਨਾ ਹੈ। ਉਹ ਕੋਈ ਚੀਜ਼ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਹੀ ਸਮਝਣਾ ਵੀ ਕੋਈ ਭਲਾ ਹੀ ਹੋਣਾ ਜੇ ਨਹੀਂ ਦੇ ਰਿਹਾ। ਇਸ ਲਈ ਉਸ ਨੂੰ ਨਮਸਕਾਰ ਹੀ ਕਰਨੀ ਬਣਦੀ ਹੈ। ਜਾਂ ਕੇ ਮਨ ਲਾਗਾ ਪ੍ਰਭੂ ਮੀਠਾ, ਸਰਬ ਸੁਖ ਤਾਹੂ ਮਨ ਬੂਠਾ। ਅੱਗੇ ਮਹਾਰਾਜ ਫਰਮਾ ਰਹੇ ਨੇ ਵੀ ਜਿਨ੍ਹਾਂ ਦੇ ਮਨ ਨੂੰ ਪ੍ਰਭੂ ਦਾ ਨਾਮ ਮੀਠਾ ਲੱਗ ਜੇ, ਭਾਵ ਗੁਰਬਾਣੀ ਮਿੱਠੀ ਲੱਗ ਜੇ। ਇਹਦਾ ਮਤਲਬ ਇਹ ਹੈ ਵੀ ਇਹ ਸਾਰਿਆਂ ਨੂੰ ਮਿੱਠੀ ਨਹੀਂ ਲੱਗਦੀ। ਫਿਰ ਬਹੁਤ ਸਾਰੇ ਤਾਂ ਗੁਰਬਾਣੀ ਦੇ ਸਹੀ ਔਰ ਸੱਚੇ ਅਰਥ ਸੁਣ ਕੇ ਹੀ ਉਹਨਾਂ ਦੇ ਅੰਦਰ ਖਲਬਲੀ ਪੈਦਾ ਹੋ ਜਾਂਦੀ ਹੈ ਕਿ ਲਓ ਜੀ, ਇਹ ਕੀ ਕਹਿ ਰਹੇ ਨੇ, ਗੁਰਬਾਣੀ ਤਾਂ ਸਾਨੂੰ ਨੀਵੇਂ ਹੋਣ ਲਈ ਕਹਿ ਰਹੀ ਹੈ, ਗੁਰਬਾਣੀ ਤਾਂ ਸਾਨੂੰ ਆਪਣੇ ਮਨ ਨੂੰ ਵਸ 'ਚ ਕਰਨ ਲਈ ਕਹਿ ਰਹੀ ਹੈ, ਔਗਣਾਂ ਨੂੰ ਛੱਡਣ ਲਈ ਕਹਿ ਰਹੀ ਹੈ। ਇਹ ਜੀਵਨ ਝੂਠ ਹੈ, ਜੋ ਦਿੱਤਾ ਪਰਮੇਸ਼ਰ ਨੇ ਸਹਿਜ ਸੁਭਾਅ ਦਿੱਤਾ ਹੈ, ਉਹਦੇ ਭਾਣੇ ਹੁਕਮ ਵਿੱਚ ਚੱਲਣ ਲਈ ਕਹਿ ਰਹੀ ਹੈ। ਅਸੀਂ ਤਾਂ ਬੜੀਆਂ ਸਾਰੀਆਂ ਮੰਗਾਂ ਲੈ ਕੇ ਆਏ ਸੀ, ਗੁਰਬਾਣੀ ਇਹਨੂੰ ਛੱਡਣ ਲਈ ਕਹਿ ਰਹੀ ਹੈ। ਸੋ ਇਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਖਲਬਲੀ ਪੈਦਾ ਹੋ ਜਾਂਦੀ ਹੈ। ਇਸ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਵੀ ਜੇ ਮਨ ਨੂੰ, ਕਿਸੇ ਮਨ ਨੂੰ ਇਹ ਪ੍ਰਭੂ ਦਾ ਨਾਮ ਮੀਠਾ ਲੱਗ ਜੇ, ਹਰ ਦੀ ਗੱਲ ਮੰਨ ਲਏ, ਸਰਬ ਸੁਖ ਤਾਹੂ ਮਨ ਬੂਠਾ, ਕਹਿੰਦੇ ਫਿਰ ਉਹ ਮਨ ਨੂੰ ਸਰਬ ਸੁਖ ਪ੍ਰਾਪਤ ਹੋ ਜਾਂਦੇ ਨੇ, ਉਹਨੂੰ ਸੋਝੀ ਆ ਜਾਂਦੀ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਸੱਚ ਕੀ ਹੈ, ਝੂਠ ਕੀ ਹੈ। ਫਿਰ ਉਹ ਵਾਧੇ ਘਾਟੇ ਦੀ ਪਰਵਾਹ ਨਹੀਂ ਕਰਦਾ, ਉਹਦੇ ਮਨ ਨੂੰ ਸਦਾ ਹੀ ਸੰਤੋਖ ਰਹਿੰਦਾ ਹੈ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨੀ ਪਾਇਆ। ਇਸ ਪੰਕਤੀ ਨੂੰ ਬੜੇ ਧਿਆਨ ਦੇ ਨਾਲ ਆਪਾਂ ਵਿਚਾਰਨਾ ਹੈ। ਜਿਸ ਜਨ, ਜਿਸ ਜਨ ਨੇ, ਜਾਣਕਾਰ ਨੇ, ਭਗਤ ਨੇ, ਦਾਸ ਨੇ ਆਪਣਾ ਹੁਕਮ ਜਿਹੜਾ ਉਹ ਸੱਚ ਦੇ ਨਾਲ ਹੁਕਮ 'ਚ ਮਲ- ਸ਼ਾਮਲ ਕਰ ਲਿਆ, ਆਪਣਾ ਹੁਕਮ ਛੱਡਤਾ, ਆਪਣੀ ਮਨਮਤ।
ਕਿਉਂਕਿ ਜੇ ਆਪਾਂ ਇਹਦੇ ਸਿੱਧੇ ਅਰਥ ਲਾਵਾਂਗੇ ਵੀ ਜਿਹੜਾ ਆਪਣਾ ਹੁਕਮ ਮਨਾਉਂਦਾ ਹੈ, ਭਾਵ ਆਪਣੀ ਮਤ ਮਨ ਮਤ ਨਾਲ, ਇਹ ਗਲਤ ਅਰਥ ਹੋ ਜਾਣਗੇ। ਸਹੀ ਅਰਥ ਤਾਂ ਇਹੀ ਨੇ ਵੀ ਜਿਨ੍ਹਾਂ ਨੇ ਆਪਣੇ ਮਨ ਨੂੰ ਮਨਾਇਆ ਹੈ ਹੁਕਮ ਦੇ ਨਾਲ ਚੱਲਣ ਲਈ, ਰਜ਼ਾ 'ਚ ਰਹਿਣ ਲਈ, ਭਾਣੇ 'ਚ ਚੱਲਣ ਲਈ। ਸਰਬ ਥੋਕ ਨਾਨਕ ਤਿਨੀ ਪਾਇਆ। ਨਾਨਕ ਜੀ ਕਹਿ ਰਹੇ ਉਹਨਾਂ ਨੂੰ ਸਰਬ ਥੋਕ ਦੇ ਵਿੱਚ ਨਾਮ ਦੀ ਸੋਝੀ ਮਿਲੀ। ਸਹਿਜ ਸੁਭਾਈ ਦਰਗਾਹ ਦੇ ਵਿੱਚੋਂ ਉਹਨਾਂ ਨੂੰ ਅੱਗੇ ਦੀ ਅੱਗੇ ਨਵ ਨਿਧੀ ਪਰਮੇਸ਼ਰ ਬਖਸ਼ਦਾ ਰਹਿੰਦਾ ਹੈ। ਅਗਣਤ ਸਾਹੂ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ। ਕਹਿੰਦੇ ਉਸਨੇ ਸੱਚ ਨੇ, ਪਰਮੇਸ਼ਰ ਨੇ ਸਾਨੂੰ ਅਗਣਤ ਬਹੁਤ ਕੁਝ ਦਿੱਤਾ ਹੋਇਆ ਮਾਇਆ ਦੇ ਵਿੱਚ, ਬੜੀ ਪ੍ਰਕਾਰ ਦੀਆਂ ਵਸਤਾਂ ਦਿੱਤੀਆਂ ਹੋਈਆਂ ਨੇ। ਖਾਂਦੇ ਹਾਂ, ਪੀਂਦੇ ਹਾਂ, ਵਰਤਦੇ ਹਾਂ, ਆਨੰਦ ਕਰਦੇ ਹਾਂ, ਮਾਇਆ ਦੇ ਵਿੱਚ ਉਲਾਸ ਰਹਿੰਦੇ ਹਾਂ, ਸੱਚ ਦੀ ਸੋਝੀ ਨਹੀਂ ਹੈ, ਮਾਇਆ ਦੇ ਵਿੱਚ ਖੁੱਭੇ ਹੋਏ ਹਾਂ। ਆਪਣੀ ਅਮਾਨ ਕਛੁ ਬਹੁ ਰਸਹਾਲੇ। ਕਹਿੰਦੇ ਆਪਣਾ ਜਿਹੜਾ ਅਮਾਨ ਹੈ, ਸੋਝੀ ਹੈ, ਜਿਸ ਕੰਮ ਲਈ ਆਇਆ ਹੈ ਉਹਦੇ ਵੱਲ ਧਿਆਨ ਨਹੀਂ ਹੈ, ਔਰ ਧਿਆਨ ਜਿਹੜਾ ਸਾਰਾ ਇਹ ਖਾਣ ਪੀਣ ਦੇ ਵਿੱਚ, ਮਾਇਆ ਦੇ ਵਿੱਚ ਹੀ ਲੱਗਿਆ ਹੋਇਆ ਹੈ। ਔਰ ਉਹਦੀ ਜਿੱਤੀਆਂ ਹੋਈਆਂ ਵਸਤੂਆਂ ਦੇ ਵਿੱਚੋਂ ਜੇ ਉਹ ਕੁਛ ਨਹੀਂ ਦਿੰਦਾ ਜਾਂ ਵਾਪਸ ਲੈ ਲੈਂਦਾ ਹੈ, ਅਗਿਆਨੀ ਮਨ ਰੋਸ ਕਰੇ। ਇਹ ਅਗਿਆਨੀ ਮਨ ਹੈ, ਇਹ ਸਾਕਤ ਹੈ, ਇਹ ਫਿਰ ਰੋਸ ਕਰਦਾ ਹੈ ਵੀ ਤੂੰ ਮੈਨੂੰ ਘਾਟਾ ਦੇ ਦਿੱਤਾ, ਪੈਸੇ ਦਾ ਘਾਟਾ ਹੋ ਗਿਆ, ਜਾਂ ਕੋਈ ਸਮਾਜ ਦੇ ਵਿੱਚ ਬੇਇੱਜ਼ਤੀ ਹੋ ਗਈ, ਜਾਂ ਕੋਈ ਅਹੁਦਾ ਸੀ, ਚੌਧਰ ਸੀ, ਰਾਜਨੀਤਿਕ, ਉਹ ਚਲੀ ਗਈ। ਇਹ ਅਗਿਆਨੀ ਮਨ ਫਿਰ ਰੋਸ ਕਰਦਾ, ਉਦੋਂ ਭਾਣਾ ਨਹੀਂ ਮੰਨਦਾ ਵੀ ਚੱਲ ਜੋ ਹੋਇਆ ਮਹਾਰਾਜ ਮੇਰੀ 'ਚ ਹੀ ਕਮੀ ਹੋਣੀ, ਕੋਈ ਗੱਲ ਨਹੀਂ, ਤੁਸੀਂ ਜੋ ਕੀਤਾ ਠੀਕ ਹੀ ਕੀਤਾ ਹੋਣਾ। ਇਸ ਤਰ੍ਹਾਂ ਨਹੀਂ ਕਹਿੰਦਾ, ਇਹ ਰੋ ਵਿਰੋਧ ਕਰਦਾ ਹੈ ਹੁਕਮ ਦਾ, ਪਰ ਵਰਤਣਾ ਤੇ ਭਾਣਾ ਹੈ ਹੀ ਹੈ। ਭਾਣੇ ਨੂੰ ਨਾ ਕੋਈ ਮੋੜ ਸਕਦਾ ਹੈ, ਨਾ ਕੋਈ ਟਾਲ ਸਕਦਾ ਹੈ, ਨਾ ਖਰੀਦਿਆ ਜਾ ਸਕਦਾ ਹੈ, ਨਾ ਕੋਈ ਸਿਫਾਰਿਸ਼ ਚੱਲਦੀ ਏ, ਨਾ ਪੈਸਾ ਧਨ ਦੇ ਸਕਦੇ ਹਾਂ। ਭਾਣੇ ਨੂੰ ਤਾਂ ਮੰਨਣਾ ਹੀ ਪੈਂਦਾ, ਮਿੱਠਾ ਕਰਕੇ ਮੰਨ ਲਈਏ ਚਾਹੇ ਦੁਖੀ ਹੋ ਕੇ ਮੰਨ ਲਈਏ, ਮੰਨਣਾ ਭਾਣਾ ਪੈਂਦਾ ਹੀ ਹੈ। ਇਹ ਅਗਿਆਨੀ ਮਨ ਫਿਰ ਰੋਸ ਕਰਦਾ ਹੈ, ਹੋਰ ਦੂਰ ਹੋ ਜਾਂਦਾ ਸੱਚ ਤੋਂ। ਆਪਣੀ ਪਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ। ਇਹ ਫਿਰ ਮਾਇਆ ਦੀਆਂ ਚੀਜ਼ਾਂ ਮੰਗ ਮੰਗ ਕੇ ਜੋ ਮਿਲੀਆਂ ਹੁੰਦੀਆਂ, ਕੋਈ ਇੱਕ ਚੀਜ਼ ਉਹ ਵਾਪਸ ਜੇ ਲੈ ਲੈਂਦਾ ਹੈ ਤਾਂ ਫਿਰ ਇਹ ਵਿਰੋਧ ਕਰਦਾ, ਫਿਰ ਆਪਣੀ ਪ੍ਰਤੀਤੀ ਆਪ ਹੀ ਖੋਹ ਲੈਂਦਾ ਹੈ, ਆਪ ਹੀ ਦੂਰਾ ਦੂਰੀ ਬਣਾ ਲੈਂਦਾ ਹੈ, ਵਿਰੋਧ ਕਰਦਾ, ਫਿਰ ਲਾਂਭੇ ਦਿੰਦਾ ਰੱਬ ਨੂੰ। ਫਿਰ ਕਹਿੰਦੇ ਬਹੁਰ ਉਸ ਕਾ ਵਿਸ਼ਵਾਸ ਨਾ ਹੋਵੇ, ਫਿਰ ਸੱਚ ਵੀ ਇਹਦੇ ਤੇ ਵਿਸ਼ਵਾਸ ਨਹੀਂ ਕਰਦਾ, ਫਿਰ ਗੁਰੂ ਵੀ ਇਹਦਾ ਭਰੋਸਾ ਨਹੀਂ ਦੁਬਾਰਾ ਜਿੱਤਾ ਹੈ, ਫਿਰ ਇਹਨੂੰ ਇਹਦੇ ਇਹਦੇ ਹਾਲ ਤੇ ਹੀ ਛੱਡ ਦਿੰਦਾ ਵੀ ਚੰਗਾ, ਜੇ ਤੈਨੂੰ ਮਾਇਆ ਹੀ ਚਾਹੀਦੀ ਫਿਰ ਤੂੰ ਜਿਵੇਂ ਕਰਨਾ ਕਰੀ ਚੱਲ, ਫਿਰ ਇਹਦੇ ਤੇ ਉਹ ਵੀ ਵਿਸ਼ਵਾਸ ਨਹੀਂ ਕਰਦਾ। ਜਿਸ ਕੀ ਬਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਪਰ ਜੇ ਇਹਦੇ ਕੋਲ ਸੋਝੀ ਹੋਵੇ ਨਾਮ ਦੀ, ਗੁਰਬਾਣੀ ਦੀ, ਗੁਰਮਤਿ ਦੀ, ਤਾਂ ਫਿਰ ਜਿਹੜੀ ਵਸਤੂ ਪਰਮੇਸ਼ਰ ਨੇ ਦਿੱਤੀ ਆ ਉਹਦੇ ਅੱਗੇ ਹੀ ਰੱਖ ਦੇਵੇ ਵੀ ਮਹਾਰਾਜ ਤੇਰੀ ਹੋਈ ਦਿੱਤੀ ਹੈ, ਜੇ ਤੂੰ ਲੈ ਗਿਆ ਤਾਂ ਵੀ ਤੇਰਾ ਕੋਈ ਭਲਾ ਭਾਣਾ ਹੀ ਹੋਣਾ, ਕੋਈ ਭਲਾ ਹੀ ਹੋਣਾ ਮੇਰਾ ਇਹਦੇ ਵਿੱਚ। ਮੇਰਾ ਦੁਸ਼ਮਣ ਤੇ ਤੂੰ ਹੈ ਨਹੀਂ, ਸਾਰਿਆਂ ਦਾ ਹੀ ਪਿਤਾ ਹੈ, ਪਿਤਾ ਤੇ ਕਦੇ ਵੀ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ, ਉਹ ਭਲਾ ਹੀ ਸੋਚਦਾ ਹੈ। ਜਿਵੇਂ ਡਾਕਟਰ ਮਰੀਜ਼ ਦਾ ਆਪਰੇਸ਼ਨ ਕਰਦਾ ਹੈ ਔਰ ਉਹ ਮਰੀਜ਼ ਸਮਝੇ ਵੀ ਇਹ ਚਾਕੂ ਨਾਲ ਮੇਰਾ ਢਿੱਡ ਪਾੜਨ ਲੱਗਿਆ ਔਰ ਭੱਜ ਜੇ ਛੁਡਾ ਕੇ, ਤਾਂ ਉਹਦੀ ਬਿਮਾਰੀ ਦਾ ਇਲਾਜ ਕਿਵੇਂ ਹੋਏਗਾ? ਡਾਕਟਰ ਜਿਵੇਂ ਭਲਾ ਕਰਦਾ ਮਰੀਜ਼ ਦਾ, ਉਹਦਾ ਆਪਰੇਸ਼ਨ ਕਰਕੇ ਜਿਹੜੀ ਅੰਦਰ ਨੁਕਸ ਆ ਉਹਨੂੰ ਬਾਹਰ ਕੱਢ ਕੇ ਉਹਨੂੰ ਠੀਕ ਕਰਦਾ ਹੈ। ਇਸ ਤਰ੍ਹਾਂ ਸਾਡੇ ਮਨ ਦੇ ਵਿੱਚ ਵਿਗਾੜ ਹੈ, ਉਹਦਾ ਪਰਮੇਸ਼ਰ ਇਲਾਜ ਕਰਦਾ ਹੈ। ਇਸ ਇਲਾਜ ਵਾਸਤੇ ਅਸੀਂ ਇਹ ਧਰਤੀ ਧਰਮਸ਼ਾਲ 'ਚ ਆਏ ਹੋਏ ਹਾਂ। ਮਨ ਨੂੰ ਹਉਮੈ ਦਾ ਰੋਗ ਹੈ, ਉਹ ਕੱਟਣਾ, ਮਨ ਨੀਵਾਂ ਹੋਣਾ ਹੈ। ਇਹ ਨੀਵਾਂ ਉਦੋਂ ਹੀ ਹੋਣਾ ਜਦੋਂ ਉਹਨੇ ਕੋਈ ਵਸਤ ਲੈਣੀ ਹੈ, ਜਦੋਂ ਉਹਨੇ ਕੋਈ ਘਾਟਾ ਪਾਉਣਾ ਫਿਰ ਇਹਨੇ ਕਲਪਣਾ ਹੈ। ਜਦੋਂ ਮਾਇਆ ਬਹੁਤ ਹੈ, ਸਾਰਾ ਕੁਝ ਮਿਲਿਆ, ਫਿਰ ਤਾਂ ਇਹ ਭੁੱਲਿਆ ਹੁੰਦਾ ਰੱਬ ਨੂੰ। ਸੁੱਖ ਦੇ ਵਿੱਚ ਤਾਂ ਰੋਗੀ ਬਣ ਜਾਂਦਾ, ਜਦੋਂ ਦੁੱਖ ਮਿਲਦਾ ਫਿਰ ਦੁੱਖ ਦਾਰੂ ਹੈ, ਤਾਂ ਇਹ ਖੋਜ ਕਰਨੀ ਸ਼ੁਰੂ ਕਰਦਾ ਹੈ। ਇਸ ਲਈ ਪਰਮੇਸ਼ਰ ਦਾ ਜੋ ਭਾਣਾ ਹੈ, ਜੋ ਵੀ ਵਸਤੂ ਉਹ ਦਿੰਦਾ ਉਹਦੇ ਅੱਗੇ ਰੱਖ ਦੇ ਵੀ ਤੇਰੀ ਦਿੱਤੀ ਹੈ, ਜੇ ਤੂੰ ਖੜਨੀ ਹੈ ਤਾਂ ਵੀ ਮੇਰਾ ਕੋਈ ਜ਼ੋਰ ਨਹੀਂ, ਜੇ ਤੂੰ ਅੱਗੇ ਮਹਾਰਾਜ ਵਰਤਣ ਲਈ ਦੇਣੀ ਹੈ ਤਾਂ ਵੀ ਤੇਰੀ ਬੜੀ ਕਿਰਪਾ, ਜਿਵੇਂ ਤੈਨੂੰ ਠੀਕ ਲੱਗਦਾ ਹੈ, ਸਾਡੀ ਮੱਤ ਥੋੜ੍ਹੀ ਹੈ। ਪ੍ਰਭ ਕੀ ਆਗਿਆ ਮਾਨੇ ਮਾਥੇ, ਫਿਰ ਪ੍ਰਭ ਹੈ ਜਿਹੜਾ ਸੱਚ ਹੈ ਉਹਦੀ ਆਗਿਆ ਨੂੰ ਮੱਥੇ ਮੰਨ ਲਵੇ, ਫਿਰ ਵੀ ਠੀਕ ਹੈ ਮਹਾਰਾਜ, ਜੋ ਤੁਹਾਨੂੰ ਠੀਕ ਲੱਗਦਾ ਉਹੀ ਠੀਕ ਹੈ। ਫਿਰ ਅੱਗੇ ਕੀ ਕਹਿ ਰਹੇ ਨੇ ਮਹਾਰਾਜ? ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਕਹਿੰਦੇ ਫਿਰ ਉਹ ਜੇ ਉਹਨੂੰ ਉਹ ਚੌਗਣ ਨਿਹਾਲ ਕਰਦਾ ਹੈ, ਉਹਨੂੰ ਫਿਰ ਨਾਮ ਦਾ ਖਜ਼ਾਨਾ ਬਖਸ਼ਦਾ ਹੈ। ਮਾਇਆ ਦੇ ਪਦਾਰਥ ਤਾਂ ਸਾਰੇ ਇਸ ਤਰ੍ਹਾਂ ਹੀ ਮਗਰ ਮਗਰ ਤੁਰੇ ਫਿਰਦੇ ਆ। ਇਹ ਤਾਂ ਜਨਮ ਤੋਂ ਪਹਿਲਾਂ ਹੀ ਉਹਨੇ ਸਾਰਾ ਕੁਝ ਬਣਾ ਕੇ ਬਿਰਤ ਸਾਰੀ ਸਾਰਾ ਕੁਝ ਬਣਾ ਕੇ ਲਿਖ ਲਿਖ ਕੇ ਹੀ ਭੇਜਿਆ ਹੁੰਦਾ ਮਹਾਰਾਜ ਨੇ। ਇਸ ਵਾਸਤੇ ਸਾਨੂੰ ਆਪਣੀ ਚਿੰਤਾ ਸਾਡੀ ਸਾਡੀ ਆਪਣੀ ਮੱਤ ਵਿੱਚ ਰੁਕਾਵਟ ਬਣਦੀ ਹੈ। ਪਰਮੇਸ਼ਰ ਉਹਨੂੰ ਚੌਗੁਣ ਨਿਹਾਲ ਕਰ ਦਿੰਦਾ ਹੈ ਜਿਹੜਾ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ। ਨਾਨਕ ਜੀ ਕਹਿ ਰਹੇ ਨੇ ਸਾਹਿਬ ਸਦਾ ਹੀ ਦਿਆਲ ਹੈ, ਕਿਉਂਕਿ ਸਾਹਿਬ ਤੇ ਕਦੇ ਨੁਕਸਾਨ ਕਰਦਾ ਨਹੀਂ, ਉਹ ਤਾਂ ਸਦਾ ਹੀ ਭਲਾ ਸੋਚਦਾ ਹੈ। ਕਿਉਂਕਿ ਜਿਹੜੇ ਭਾਵੇਂ ਆਪਣੇ ਮਨ ਮਗਰ ਲੱਗ ਕੇ ਔਗਣ ਕਰਦੇ ਨੇ ਸੰਸਾਰ 'ਚ, ਮਾੜੀ ਬੁੱਧੀ ਵਾਲੇ ਨੇ, ਕਰੂਰ ਬੁੱਧੀ ਕਹਿ ਲਓ, ਦੁਸ਼ਟ ਬੁੱਧੀ ਕਹਿ ਲਓ, ਉਹ ਵੀ ਤਾਂ ਉਹਦੇ ਬੱਚੇ ਹੀ ਨੇ, ਪੈਦਾ ਤੇ ਉਹਨੇ ਹੀ ਕੀਤੇ ਨੇ। ਉਹਨਾਂ ਤੇ ਵੀ ਉਹ ਕਿਰਪਾ ਕਰਦਾ, ਬਖਸ਼ਦਾ, ਤਾਂ ਕਿ ਹੌਲੀ ਹੌਲੀ ਇਹ ਅਕਲ ਲੈ ਲੈਣ, ਹੌਲੀ ਹੌਲੀ ਬੰਦੇ ਬਣ ਜਾਣਗੇ। ਉਹ ਤਾਂ ਸਦਾ ਦਿਆਲ ਹੀ ਰਹਿੰਦਾ ਹੈ, ਕਦੇ ਪਰਮੇਸ਼ਰ ਕੂਰ ਦ੍ਰਿਸ਼ਟੀ ਨਾਲ ਨਹੀਂ ਦੇਖਦਾ। ਜੇ ਉਹੀ ਕੂਰ ਦ੍ਰਿਸ਼ਟੀ ਨਾਲ ਦੇਖੇ ਫਿਰ ਇਹਨਾਂ ਨੂੰ ਕੌਣ ਬਚਾਵੇ? ਸਾਰਾ ਜੀਆ ਜੰਤ ਤਾਂ ਉਹਦੇ ਭਾਣੇ 'ਚ ਹੀ ਹੈ, ਇਹ ਤਾਂ ਅੱਗੇ ਫਸੇ ਹੋਏ ਨੇ। ਇਸ ਵਾਸਤੇ ਪਰਮੇਸ਼ਰ ਸਾਹਿਬ ਸਦਾ ਹੀ ਦਿਆਲ ਹੈ।
ਅਨਿਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾਣ ਅਨੇਤ। ਕਹਿੰਦੇ ਹੁਣ ਕਿੰਨੀ ਪ੍ਰਕਾਰ ਦੀ ਕਿੰਨੀ ਪ੍ਰਕਾਰ ਦੀ ਮਾਇਆ ਹੈ। ਔਰ ਮਾਇਆ ਜਿਹੜੇ ਸਾਰੇ ਆਪਾਂ ਦੇਖਦੇ ਹਾਂ, ਜੋ ਦਿਖਦਾ ਸਭ ਮਾਇਆ ਹੀ ਹੈ, ਬੜੀ ਪ੍ਰਕਾਰ ਦੀ ਹੈ। ਇਹਦੇ ਵਿੱਚ ਆਪਣਾ ਹਿੱਤ ਸਮਝਦਾ ਹੈ, ਭਲਾ ਸਮਝਦਾ ਹੈ। ਸਰ ਪਰ ਹੋਵਤ ਜਾਣ ਅਨੇਤ, ਇਹਨੂੰ ਇਹ ਨਹੀਂ ਪਤਾ ਵੀ ਇਹ ਸੱਪ ਦੀ ਤਰ੍ਹਾਂ ਹੀ, ਜਿਵੇਂ ਸੱਪ ਬੰਦੇ ਦੇ ਸਿਰ ਤੇ ਹੋਵੇ ਨਾ ਤੇ ਉਹਨੂੰ ਐਂ ਲੱਗੇ ਵੀ ਬੜਾ ਆਨੰਦ ਹੈ, ਉਹ ਮੂਰਖ ਹੀ ਹੈ, ਪਰ ਇਹਦਾ ਕੀ ਪਤਾ ਕਦੋਂ ਡੰਗ ਮਾਰ ਲੈਣਾ ਇਹਨੇ। ਇਸ ਤਰ੍ਹਾਂ ਇਹ ਜਿਹੜੇ ਮਾਇਆ ਦੀ ਹੇਤ ਰੱਖਿਆ ਇਹਨੇ, ਇਹਦਾ ਕੋਈ ਪਤਾ ਨਹੀਂ ਕਦੋਂ ਕਾਲ ਨੇ ਡੰਗ ਲੈਣਾ ਹੈ। ਇਸ ਵਾਸਤੇ ਇਹਦੇ ਬਾਰੇ ਇਹ ਜਾਣਦਾ ਨਹੀਂ ਹੈ। ਸਰ ਪਰ ਹੋਵਤ ਜਾਣ ਅਨੇਤ, ਇਹ ਆਪ ਨਹੀਂ ਜਾਣਦਾ ਵੀ ਇਹ ਮਾਇਆ ਸੱਪ ਰੂਪੀ ਹੈ। ਇਹ ਸਿਰ ਦੇ ਗਲ ਦੇ ਵਿੱਚ ਭੋਲੇਨਾਥ ਨੇ ਵੀ ਦੇਖੋ ਪਾਈ ਹੋਈ ਹੈ, ਸੱਪ ਗਲ 'ਚ ਪਾਇਆ ਹੁੰਦਾ, ਉਹ ਤਾਂ ਹੀ ਪਾਇਆ ਭਈ ਕਦੇ ਵੀ ਕਾਲ ਨੇ ਡੰਗ ਲੈਣਾ। ਇਹਦਾ ਵਿਸਾਹ ਨਾ ਕਰੋ, ਇਹ ਨਾ ਸੋਚੋ ਵੀ ਨਾਮ ਜਪ ਲਾਂਗੇ, ਅਜੇ ਤਾਂ ਉਮਰ ਬਹੁਤ ਥੋੜ੍ਹੀ ਹੈ, ਹਜੇ ਤਾਂ ਬੁੱਢੇ ਹੋ ਕੇ ਨਾਮ ਜਪ ਲਾਂਗੇ, ਵਿਆਹ ਕਰ ਲਈਏ, ਬੱਚੇ ਵਿਆਹ ਲਈਏ, ਪਹਿਲਾਂ ਆਪਦਾ ਵਿਆਹ ਸੋਚਦੇ ਹਾਂ, ਫਿਰ ਬੱਚੇ ਹੋਏ ਉਹਨਾਂ ਦਾ ਕਰ ਲਈਏ, ਫਿਰ ਅੱਗੇ ਉਹਨਾਂ ਦਾ ਕਰ ਲਈਏ, ਪੜ੍ਹ ਲਾਂਗੇ ਗੁਰਬਾਣੀ, ਸਮਝ ਲਾਂਗੇ, ਬਥੇਰਾ ਟਾਈਮ ਹੈ। ਟਾਈਮ ਕਿੰਨਾ ਕਿਹਨੂੰ ਪਤਾ ਹੈ? ਅਕਾਲ ਤਾਂ ਸਾਰਿਆਂ ਦੇ ਸਿਰ ਤੇ ਬੈਠਾ ਹੈ। ਸਰ ਪਰ ਹੋਵਤ ਜਾਣ ਅਨੇਤ, ਇਹ ਦੂਰ ਸਮਝਦਾ ਹੈ, ਇਹਨੂੰ ਆਪ ਨਹੀਂ ਪਤਾ ਹੈ। ਉਹ ਤਾਂ ਸਦਾ ਹੀ ਨਾਲ ਹੀ ਹੈ ਕਾਲ ਵੀ, ਮੌਤ ਨੂੰ ਭੁੱਲਿਆ ਹੋਇਆ ਹੈ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੇ ਉਹ ਮਨ ਪਛਤਾਵੈ। ਜਿਵੇਂ ਕਹਿੰਦੇ ਬਿਰਛ ਦੀ ਛਾਇਆ ਹੁੰਦੀ ਹੈ ਔਰ ਉਹਦੇ ਥੱਲੇ ਬੈਠਾ ਬੰਦਾ ਆਨੰਦ ਮਾਣਦਾ ਪੂਰੀ ਗਰਮੀ ਦੇ ਵਿੱਚ, ਔਰ ਪੂਰਾ ਆਨੰਦ ਰਸ ਦੇ ਵਿੱਚ ਬੈਠਾ ਹੁੰਦਾ, ਪਰ ਜਦੋਂ ਉਹ ਪਰਛਾਵਾਂ ਅੱਗੇ ਢਲ ਜਾਂਦਾ ਹੈ, ਫਿਰ ਉਹ ਬਿਨਸੇ ਉਹ ਮਨ ਪਛਤਾਵੈ। ਪਰਛਾਵਾਂ ਗਾਂਹ ਢਲ ਜਾਂਦਾ, ਫਿਰ ਪਛਤਾਉਂਦਾ ਵੀ ਲੈ ਵੀ ਹੁਣ ਤਾਂ ਆਨੰਦ ਚਲਿਆ ਗਿਆ। ਇੰਨੀ ਕੋਈ ਮਾਇਆ ਦਾ ਰਸ ਹੈ ਇਹ। ਇਹ ਸੰਸਾਰ ਦੀਆਂ ਜੋ ਚੀਜ਼ਾਂ ਦਿਖਦੀਆਂ, ਇਹ ਕੋਈ ਸਦਾ ਥਿਰ ਨਹੀਂ ਰਹਿਣ ਵਾਲੀਆਂ ਹੈ। ਜੋ ਦੀਸੈ ਸੋ ਚਾਲਣ ਹਾਰ, ਲਪਟ ਰਹਿਓ ਤੈ ਅੰਧ ਅੰਧਾਰ। ਅੱਗੇ ਮਹਾਰਾਜ ਫਰਮਾ ਰਹੇ ਨੇ, ਇਹ ਜੋ ਅੱਖਾਂ ਨਾਲ ਦਿਖਣ ਵਾਲੀ ਚੀਜ਼ਾਂ ਨੇ ਸਾਰੀਆਂ ਇਹ ਚੱਲਣ ਹਾਰ ਨੇ, ਸਮੇਂ ਨੇ ਸਾਰਿਆਂ ਨੂੰ ਖਾ ਜਾਣਾ ਹੈ। ਭਾਵੇਂ ਕੋਈ ਦਰਖਤ ਹੈ, ਭਾਵੇਂ ਕੋਈ ਸਰੀਰ ਹੈ, ਇਹ ਸਭ ਚੀਜ਼ਾਂ ਨੂੰ ਸਮੇਂ ਨੇ, ਕਾਲ ਨੇ ਖਾ ਜਾਣਾ ਹੈ। ਭਾਵੇਂ ਕੋਈ ਬਿਲਡਿੰਗ ਹੈ ਕਿੰਨੀ ਪੁਰਾਣੀ, ਉਹ ਵੀ ਹੌਲੀ ਹੌਲੀ ਕਰਕੇ ਡਿੱਗ ਪੈਂਦੀ ਹੈ। ਇਸ ਵਾਸਤੇ ਹਰ ਚੀਜ਼ ਜਿਹੜੀ ਹੈ, ਜੋ ਦਿਸੈ ਸੋ ਚਾਲਣ ਹਾਰ, ਚਲੀ ਜਾਣੀ ਮਿੱਟੀ 'ਚ ਫਨਾਹ ਹੋ ਜਾਣੀ ਹੈ। ਇਹਦੇ ਨਾਲ ਹੀ ਲਪਟਿਆ ਰਹਿੰਦਾ, ਇਹਦੇ ਸਾਰਾ ਦਿਨ ਜਸ ਕਰਦਾ, ਇਹੀ ਮੰਗਦਾ ਰਹਿੰਦਾ, ਇਹਦੇ ਵਿੱਚ ਹੀ ਖੁੱਭਿਆ ਹੋਇਆ ਅੰਧਾ ਹੈ, ਇਹਨੂੰ ਅਕਲ ਨਹੀਂ ਹੈ, ਹਨੇਰੇ 'ਚ ਹੀ ਟੱਕਰਾਂ ਮਾਰੀ ਜਾਂਦਾ ਹੈ। ਬਟੌਆ ਸਿਉ ਜੋ ਲਾਵੈ ਨੇਹ, ਤਾ ਕੋ ਹਾਥ ਨ ਆਵੈ ਕਿਹੇ। ਕਹਿੰਦੇ ਇਹ ਜਿਹੜੀ ਮਾਇਆ ਹੈ, ਇਹਨੂੰ ਬਟੋਏ ਨੂੰ ਕਰਕੇ ਸੱਚ ਕਰਕੇ ਸਮਝਦਾ ਹੈ, ਇਹਦੇ ਵਿੱਚ ਹੀ ਨੇਹ ਮੰਨਦਾ ਵੀ ਪਤਾ ਨਹੀਂ ਕਿੰਨਾ ਚਿਰ ਰਹਿਣਾ ਹੈ, ਹੱਥ ਇਹਦੇ ਕੁਛ ਨਹੀਂ ਆਉਣਾ, ਖਾਲੂ ਹੀ ਰਹਿ ਜਾਣਾ ਇਹਨੇ। ਕਿਉਂ? ਕਿਉਂਕਿ ਸਰੀਰ ਨੂੰ ਛੱਡ ਕੇ ਜਦੋਂ ਜਾਣਾ ਹੈ ਤਾਂ ਨਾਲ ਨਾਮ ਹੈ ਜਾਂ ਮਨਮਤ ਹੈ ਜਾਂ ਗੁਰਮਤ ਹੈ, ਦੋਨਾਂ 'ਚ ਇੱਕ ਹੀ ਨਾਲ ਜਾਣੀ ਹੈ। ਜੇ ਗੁਰੂ ਦੀ ਮੱਤ ਲਈਏ ਤਾਂ ਉਹ ਨਾਲ ਜਾਏਗੀ, ਜੇ ਮਨਮਤ ਲਈਏ ਦੁਨੀਆਂਦਾਰੀ ਦੀ ਤਾਂ ਮਨ ਇਹਦੇ ਵਿੱਚ ਫਸਿਆ ਰਹਿ ਜਾਏਗਾ, ਜੰਮਣ ਮਰਨ 'ਚ ਰਹਿ ਜਾਏਗਾ। ਇਸ ਲਈ ਇਹਦੇ ਹੱਥ ਅਖੀਰਲੇ ਸਮੇਂ ਕੁਛ ਨਹੀਂ ਆਉਣਾ ਹੈ। ਬਾਕੀ ਮਾਇਆ ਤਾਂ ਸਰੀਰ ਵਾਸਤੇ ਹੈ, ਖਾ ਪੀ ਕੇ ਇੱਥੇ ਹੀ ਰਹਿ ਜਾਣੀ ਹੈ, ਅੱਗੇ ਹੋਰ ਲੋਕਾਂ ਦੇ ਵਰਤਣ ਵਾਸਤੇ। ਇਹ ਧਰਤੀ ਇੱਥੇ ਹੀ ਹੈ, ਕਦੋਂ ਦੀ ਹੈ ਕੋਈ ਪਤਾ ਨਹੀਂ। ਇਹਦੇ ਵਿੱਚ ਕਿੱਲੇ ਆਪਾਂ ਬਣਾਏ ਹੋਏ ਨੇ ਮਨੁੱਖ ਨੇ ਬੁੱਧੀ ਦੇ ਨਾਲ, ਉਹ ਆਧਾਰ ਕਾਰਡ ਹੁਣ ਬਣੇ ਨੇ, ਜ਼ਮੀਨਾਂ ਦੇ ਨਾਂ ਚੜ੍ਹੇ ਨੇ, ਪਲਾਟਾਂ ਦੇ, ਘਰਾਂ ਦੇ ਨਾਂ ਅੱਗੇ ਦੀ ਅੱਗੇ ਤਬਦੀਲ ਹੋ ਜਾਂਦੇ ਨੇ। ਆਧਾਰ ਕਾਰਡ ਚੋਂ ਨਾਂ ਕੱਟਿਆ ਜਾਂਦਾ, ਅਗਲੇ ਨਵੀਂ ਪੀੜ੍ਹੀ ਆਈ ਜਾਂਦੀਆਂ ਨੇ, ਖਾਈ ਜਾਂਦੀਆਂ ਨੇ। ਧਰਤੀ ਐਵੇਂ ਦੇਈ ਜਾਂਦੀ ਹੈ, ਪਰਮੇਸ਼ਰ ਦੇ ਭਾਣੇ ਵਿੱਚ ਚੱਲੀ ਜਾਂਦੀ ਹੈ। ਕਿਉਂਕਿ ਸਾਰਾ ਕੁਝ ਦਿਖਦਾ ਹੈ, ਚਾਲਣਹਾਰ ਹੈ, ਪਰ ਅਸੀਂ ਇਹਦੇ ਵਿੱਚ ਫਸੇ ਹੋਏ ਹਾਂ। ਇਸ ਲਈ ਗੁਰਬਾਣੀ ਸਾਨੂੰ ਸਾਵਧਾਨ ਕਰ ਰਹੀ ਹੈ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪੇ ਲੈ ਲਾਈ। ਅੱਗੇ ਗੁਰੂ ਸਾਹਿਬ ਫਰਮਾ ਰਹੇ ਹਨ ਵੀ ਹੇ ਮਨ, ਜਿਹੜੀ ਹਰ ਦੀ ਪ੍ਰੀਤੀ ਹੈ ਨਾ, ਉਹੀ ਸੁਖਦਾਈ ਹੈ। ਹਰ ਕੌਣ ਹੈ? ਜਿਹਨੇ ਸਾਡੀ ਆਤਮਾ ਜੋਤ ਹੈ, ਜਿਹਦੇ ਕਰਕੇ ਸਰੀਰ ਚੱਲ ਰਿਹਾ ਹੈ, ਜਿਹਨੂੰ ਸਵਾਸ ਮਿਲੇ ਹੋਏ ਨੇ, ਜਿਹਦੇ ਕੋਲ ਗੁਰਬਾਣੀ ਗੁਰਮਤਿ ਦੀ ਅਕਲ ਜਿਹਨੇ ਲੈਣੀ ਹੈ, ਉਹਦੇ ਕੋਲ ਗਿਆਨ ਤਾਂ ਹੈ ਪਰ ਘਾਟ ਇਹ ਸੱਚਖੰਡ ਚੋਂ ਬਾਹਰ ਨਿਕਲਿਆ ਹੋਇਆ ਹੈ, ਸਵੈ ਭੰਗ ਹੋਇਆ ਹੋਇਆ ਹੈ। ਹੁਣ ਇੱਕ ਹੋਣ ਦੀ ਵਾਰੀ ਹੈ, ਮਨ ਔਰ ਹਿਰਦਾ ਇੱਕ ਕਰਨਾ ਹੈ। ਕਹਿੰਦੇ ਜੇ ਇਹ ਕਰ ਲਏ, ਹਰ ਦਾ ਨਾਮ ਲੈ ਲਵੇ, ਤਾਂ ਪ੍ਰੀਤ ਸੁਖਦਾਈ ਹੋ ਜੇਗੀ, ਸੱਚੀ ਪ੍ਰੀਤ ਮਿਲ ਜੇਗੀ, ਫਿਰ ਕਦੇ ਨਾ ਨਾਸ ਹੋਣ ਵਾਲਾ ਰਾਜ ਮਿਲ ਜੇਗਾ, ਅਬਿਨਾਸੀ ਰਾਜ। ਕਰ ਕਿਰਪਾ ਨਾਨਕ ਆਪ ਲਏ ਲਾਈ। ਹੁਣ ਗੁਰੂ ਸਾਹਿਬ ਫਰਮਾ ਨੇ ਪਰਮੇਸ਼ਰ ਵੀ ਕਿਰਪਾ ਕਰੇ ਤਾਂ ਹੀ ਇਹ ਸੋਝੀ ਮਿਲਦੀ ਹੈ, ਤੇ ਆਪ ਵੀ ਮੰਨੇ, ਆਪਣਾ ਮਨ ਵੀ ਮਨਾਏ ਕਿ ਨਾ ਭਾਈ ਬਹੁਤ ਸਮੇਂ ਤੋਂ ਵਿਛੜਿਆ, ਗੁਰਬਾਣੀ ਕਹਿ ਰਹੀ ਹੈ ਭਰੋਸਾ ਕਰੇ, ਕਿਉਂਕਿ ਇਹ ਇਹਦੇ ਬਾਰੇ ਕੋਈ ਆਪਾਂ ਉਸ ਤਰ੍ਹਾਂ ਨਹੀਂ ਦੱਸ ਸਕਦੇ, ਨਕਸ਼ਾ ਵਿਖਾ ਸਕਦੇ ਵੀ ਹਾਂ ਜਿਹੜਾ ਵੇਖ ਕੇ ਯਕੀਨ ਕਰ ਲੇਗਾ। ਇਹ ਗੁਰਬਾਣੀ ਤੇ ਹੀ ਭਰੋਸਾ ਕਰਨਾ ਪਏਗਾ। ਭਰੋਸਾ ਕਰਾਂਗੇ, ਹੌਲੀ ਹੌਲੀ ਸੋਝੀ ਫਿਰ ਅੰਦਰ ਆਉਂਦੀ ਰਹਿੰਦੀ ਹੈ। ਪਰ ਜੇ ਆਪਾਂ ਭਰੋਸਾ ਹੀ ਨਾ ਕਰੀਏ ਫਿਰ ਕੁਛ ਨਹੀਂ ਬਣਦਾ। ਇਸ ਲਈ ਪੜ੍ਹਨ ਨਾਲ ਇਕੱਲਾ ਕੁਛ ਨਹੀਂ ਬਣਦਾ। ਪੜ੍ਹੇ ਸੁਣੇ ਕਿਆ ਹੋਏ ਜੇ ਸਹਿਜ ਨਾ ਮਿਲਿਆ ਸੋਏ। ਗੁਰਬਾਣੀ ਪੜ੍ਹਨੀ, ਆਪ ਸੁਣਨੀ, ਮਨ ਟਿਕਾ ਕੇ ਫਿਰ ਮੰਨਣੀ, ਤਾਂ ਜਾ ਕੇ ਗੱਲ ਬਣਨੀ ਸ਼ੁਰੂ ਹੁੰਦੀ ਹੈ। ਇਸ ਲਈ ਮਹਾਰਾਜ ਕਹਿੰਦੇ ਨੇ ਆਪ ਵੀ ਮੰਨੇ ਔਰ ਪਰਮੇਸ਼ਰ ਅੱਗੇ ਬੇਨਤੀ ਕਰੇ, ਫਿਰ ਪਰਮੇਸ਼ਰ ਕਿਰਪਾ ਕਰੇ, ਫਿਰ ਇਹ ਉਹਦੇ ਨਾਲ ਜੁੜੇ ਆਪਣੇ ਆਤਮ ਰਾਮ ਨਾਲ, ਫਿਰ ਇਹਨੂੰ ਸੋਝੀ ਮਿਲੇ।
ਅਗਲੀ ਪੌੜੀ ਵਿੱਚ ਮਹਾਰਾਜ ਫਰਮਾ ਰਹੇ ਹਨ, ਮਿਥਿਆ ਤਨ ਧਨ ਕੁਟੰਬ ਸੁਭਾਇਆ, ਮਿਥਿਆ ਹਉਮੈ ਮਮਤਾ ਮਾਇਆ। ਹੁਣ ਮਿਥਿਆ ਆਪਾਂ ਕਹਿੰਦੇ ਆ, ਝੂਠ ਕਹਿੰਦੇ ਆ ਉਹਨੂੰ, ਜਾਂ ਕੁਝ ਸਮੇਂ ਲਈ ਕਹਿ ਕਹਿ ਦਿੰਦੇ ਆ ਵੀ ਕੁਝ ਸਮੇਂ ਲਈ ਹੈ ਇਹ ਚੀਜ਼, ਸਮੇਂ ਦੇ ਅਧੀਨ ਹੈ, ਕੁਝ ਥੋੜ੍ਹੇ ਸਮੇਂ ਲਈ, ਇਹ ਮਿਥਿਆ ਹੀ ਹੈ। ਤਨ ਕੀ ਹੈ? ਸਾਡਾ ਜਿਹੜਾ ਬਾਹਰਲਾ ਸਰੀਰ ਹੈ। ਧਨ ਕੀ ਹੈ? ਜਿਹੜੇ ਆਪਾਂ ਡਾਲਰ ਰੁਪਈਏ ਜਾਂ ਸੋਨਾ ਕਹਿ ਦਿੰਦੇ ਹਾਂ, ਸਰੀਰ ਕਰਕੇ ਹੀ ਹੈ ਨਾ ਆਪਣੇ ਨਾਲ। ਜੇ ਸਰੀਰ ਹੀ ਨਾ ਰਿਹਾ ਤਾਂ ਇਹ ਚੀਜ਼ਾਂ ਤੇ ਕਿਸੇ ਹੋਰ ਨੇ ਚੱਕ ਕੇ ਲੈ ਜਾਣੀਆਂ। ਕੁਟੰਬ ਪਰਿਵਾਰ ਆ ਜਾਂਦਾ ਸਾਰਾ, ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ, ਆਂਢੀ ਗੁਆਂਢੀ ਲਾ ਲਓ, ਜਿਨ੍ਹਾਂ ਤੇ ਮਨੁੱਖ ਨੂੰ ਮਾਣ ਹੁੰਦਾ ਹੈ ਕਿ ਮੇਰੇ ਦੁੱਖ ਸੁੱਖ 'ਚ ਮੇਰੇ ਨਾਲ ਖੜਨਗੇ। ਇਹ ਸਾਰੇ ਜਿਹੜੇ ਨੇ, ਕਹਿੰਦੇ ਇਹ ਮਿਥਿਆ ਹੀ ਹੈ, ਤੇਰੇ ਸਰੀਰ ਕਰਕੇ ਹੀ ਹੈ, ਨਾਲ ਇਹਨਾਂ 'ਚੋਂ ਤੇਰੇ ਕਿਸੇ ਨਹੀਂ ਚੱਲਣਾ ਹੈ। ਮਿਥਿਆ ਹਉ ਮੈਂ ਮਮਤਾ ਮਾਇਆ। ਅੱਗੇ ਕਹਿੰਦੇ ਜਿਹੜਾ ਮਿਥਿਆ ਹੋਇਆ ਝੂਠ ਹੈ, ਹਉਮੈ ਹੈ, ਵੀ ਮੈਂ ਕੁਛ ਹਾਂ ਜਾਂ ਮੈਂ ਕੁਛ ਕਰ ਸਕਦਾ, ਜਾਂ ਇਹ ਮੇਰੇ ਨੇ ਉਹ ਤੇਰੇ ਨੇ, ਤੇਰ ਮੇਰ ਹੈ ਅੰਦਰ ਜਿਹੜੀ ਇਹ ਮਮਤਾ ਕਰਕੇ ਹੈ, ਮੋਹ ਕਰਕੇ, ਇਹ ਮਾਇਆ ਦਾ ਛਲਾਵਾ ਹੈ, ਛਲ ਹੈ ਇਹ ਮਾਇਆ ਦਾ, ਇਹ ਮਾਇਆ ਦਾ ਰਾਜ ਹੈ। ਤੇ ਸਾਨੂੰ ਤਾਂ ਲੱਗਦਾ ਹੈ ਹਉਮੈ ਦਾ, ਹਉਮੈ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਹੈ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਰਾਮ ਕ੍ਰੋਧ ਬ੍ਰਿਕ ਵਿਕਰਾਲ। ਹੁਣ ਕਹਿੰਦੇ ਨੇ ਜਿਹੜਾ ਰਾਜ ਹੈ ਦੁਨੀਆ ਦਾ, ਕੋਈ ਅਫਸਰਸ਼ਾਹੀ ਮਿਲ ਗਈ, ਗੱਦੀ ਮਿਲ ਗਈ, ਕੋਈ ਮੰਤਰੀ ਬਣ ਗਏ, ਕੋਈ ਅਹੁਦਾ ਮਿਲ ਗਿਆ ਜਾਂ ਕੋਈ ਰਾਜਨੀਤਿਕ ਅਹੁਦਾ, ਕੋਈ ਵੀ ਰਾਜ ਜਿਹਦੇ 'ਚ ਹੁਕਮ ਚੱਲਦਾ ਹੈ, ਕਹਿੰਦੇ ਇਹ ਵੀ ਮਿਥਿਆ ਹੀ ਹੈ, ਇਹ ਵੀ ਸਰੀਰ ਕਰਕੇ ਹੀ ਹੈ, ਤੇਰੇ ਪਤਾ ਨਹੀਂ ਕਦੋਂ ਖੋਹ ਲੈਣਾ ਹੈ। ਜੋਬਨ, ਇਹ ਜਿਹੜੀ ਜਵਾਨੀ ਆਉਂਦੀ ਹੈ, ਸਤਾਰਾਂ ਅਠਾਰਾਂ ਸਾਲ ਤੋਂ ਜਵਾਨੀ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਲਗਭਗ ਪੈਂਤੀ ਚਾਲੀ ਸਾਲ ਤੱਕ, ਪੈਂਤੀ ਸਾਲ ਤੱਕ ਜਵਾਨੀ ਦਾ ਜੋਬਨ ਰਹਿੰਦਾ ਹੈ। ਇਹ ਵੀ ਕਹਿੰਦੇ ਮਿਥਿਆ, ਇਹ ਵੀ ਸਮੇਂ ਦੇ ਅਧੀਨ ਹੈ। ਚਾਲੀ ਪੰਤਾਲੀ ਪੰਜਾਹ ਸਾਲ ਦੇ ਬਾਅਦ ਸਰੀਰ ਫਿਰ ਬੁਢਾਪਾ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਧਨ, ਧਨ ਦੇ ਵਿੱਚ ਪੈਸਾ ਆ ਗਿਆ, ਸੋਨਾ ਆ ਗਿਆ, ਹੀਰੇ ਜਵਾਹਰਾਤ ਆ ਗਏ, ਮਾਲ ਆ ਗਿਆ, ਮਾਲ ਡੰਗਰ, ਕਾਰਾਂ, ਜ਼ਮੀਨ ਜਾਇਦਾਦਾਂ, ਇਹ ਸਾਰਾ ਜੋ ਕੁਝ ਹੈਗਾ ਇਹ ਵੀ ਕਹਿੰਦੇ ਮਿਥਿਆ ਹੀ ਹੈ। ਇਹ ਚੰਗੀ ਤਰ੍ਹਾਂ ਸਮਝ ਲੈ। ਸਾਨੂੰ ਗੁਰਬਾਣੀ ਸਮਝਾ ਰਹੀ ਹੈ ਸਾਨੂੰ ਸਾਰਿਆਂ ਨੂੰ ਵੀ ਇਹਦੇ ਵਿੱਚ ਹੀ ਨਾ ਸਾਰਾ ਮਨ ਫਸਾ ਕੇ ਰੱਖੋ। ਇਹ ਤੇ ਖਾਣ ਪੀਣ ਵਰਤਣ ਵਾਸਤੇ ਸਰੀਰ ਦੀਆਂ ਚੀਜ਼ਾਂ ਨੇ, ਇਹ ਇਹ ਨਾਲ ਨਹੀਂ ਜਾਣੀਆਂ ਹੈ। ਮਿਥਿਆ ਕਾਮ ਕ੍ਰੋਧ ਵਿਕਰਾਲ। ਜਿਹੜਾ ਕਾਮ ਚੜ੍ਹਦਾ ਹੈ ਕੁਝ ਸਮੇਂ ਲਈ ਕਾਮਨਾਵਾਂ ਨੇ, ਜਾਂ ਫਿਰ ਕਾਮ ਜਿਹੜਾ ਵਿਅਕਤੀ ਕਰਦਾ ਉਹ ਵੀ ਕੁਝ ਸਮੇਂ ਲਈ ਮਿਥਿਆ ਹੀ ਹੁੰਦਾ, ਉਹ ਵੀ ਸਰੀਰ ਕਰਕੇ ਹੈ, ਸਰੀਰ 'ਚ ਤਾਕਤ ਹੈ ਤੇ ਉਹ ਹੈ। ਕ੍ਰੋਧ ਹੈ, ਆਪਾਂ ਦੇਖਦੇ ਹਾਂ ਕ੍ਰੋਧ ਕਰਕੇ ਅੱਜ ਕੱਲ੍ਹ ਕ੍ਰੋਧ ਔਰ ਹੰਕਾਰ ਕਰਕੇ ਮਨੁੱਖ ਕਤਲ ਹੋ ਰਹੇ ਨੇ ਬੜੀ ਤਰ੍ਹਾਂ ਦੇ। ਜਿਨ੍ਹਾਂ ਕੋਲ ਬੁੱਧੀ ਘੱਟ ਹੈ ਉਹ ਕ੍ਰੋਧ ਵਾਸਤੇ ਕਿਸੇ ਨੂੰ ਚਾਕੂ ਮਾਰ ਕੇ ਕਤਲ ਕਰ ਰਹੇ ਨੇ, ਕਿਸੇ ਨੂੰ ਕੁਛ ਮਾਰ ਕੇ। ਉਦੋਂ ਨਾ ਉਹਨਾਂ ਦੇ ਅੰਦਰ ਗੱਲ ਸੁਣਨ ਦੀ ਨਿਮਰਤਾ ਹੀ ਨਹੀਂ ਹੈ, ਸਬਰ ਸੰਤੋਖ ਹੀ ਨਹੀਂ ਹੈ। ਇੰਨਾ ਗੁੱਸਾ ਆਪਾਂ ਦੇਖ ਰਹੇ ਹਾਂ ਮਨੁੱਖਤਾ ਦੇ ਵਿੱਚ ਹੁਣ, ਮਾਇਆ ਦਾ ਪੂਰਾ ਪ੍ਰਚੰਡ ਰੂਪ ਚੱਲ ਰਿਹਾ ਹੈ। ਕ੍ਰੋਧ ਬੜਾ ਬਲਵਾਨ ਹੈ, ਭਰਾ ਭਰਾ ਨੂੰ ਮਾਰੀ ਜਾ ਰਿਹਾ ਹੈ, ਹੇਰਾ ਫੇਰੀ ਠੱਗੀਆਂ, ਰਾਹ ਦੇ ਵਿੱਚ ਹੀ ਕਿਸੇ ਨੂੰ ਦੇਖ ਕੇ ਕੋਈ ਪਤਾ ਨਹੀਂ ਕਿੱਥੋਂ ਥੋੜ੍ਹੀ ਵਾਲੀ ਚੀਜ਼ ਲੁੱਟਣ ਦੇ ਲਈ, ਮੋਬਾਇਲ ਲੁੱਟਣ ਦੇ ਲਈ, ਨਿੱਕੀਆਂ ਮੋਟੀਆਂ ਚੀਜ਼ਾਂ ਲਈ ਬੰਦੇ ਨੂੰ ਮਾਰ ਰਹੇ ਨੇ। ਉਹ ਜਿਹੜਾ ਮਾਰ ਰਿਹਾ ਉਹਦਾ ਕਿਹੜਾ ਉਹਦੇ ਨਾਲ ਜੀਵਨ, ਕੋਈ ਇੱਕ ਮੋਬਾਇਲ ਖੋਹ ਕੇ ਜਾਂ ਜੀਵਨ ਤਾਂ ਨਹੀਂ ਬਸਰ ਹੋ ਜਾਣਾ। ਪਰ ਬਸ ਹੁਣ ਕ੍ਰੋਧ ਹੈ, ਕ੍ਰੋਧ ਹੈ ਜਾਂ ਨਸ਼ੇ ਦਾ ਲੋਰ ਹੈ, ਨਸ਼ੇ 'ਚ ਪਤਾ ਹੀ ਨਹੀਂ ਕੀ ਕਰ ਰਹੇ ਆ। ਇਹ ਵਿਕਰਾਲ ਰੂਪ ਹੈ ਕ੍ਰੋਧ ਦੇ ਵਿੱਚ ਬੰਦਾ। ਹੁਣ ਆਪਾਂ ਜੇਲ੍ਹਾਂ 'ਚ ਕਈ ਬੰਦੇ ਬੈਠੇ ਨੇ, ਕਈ ਵਾਰੀ ਉਹਨਾਂ ਨਾਲ ਆਪਾਂ ਟੀ ਵੀ ਤੇ ਮੋਬਾਇਲ ਤੇ ਦੇਖਦੇ ਹਾਂ, ਕਈ ਵਾਰੀ ਠੰਡੇ ਹੋ ਕੇ ਫਿਰ ਜਦੋਂ ਠੰਡ ਵਰਤਦੀ ਹੈ, ਜਦੋਂ ਗਲਤੀ ਕਰ ਬੈਠਦੇ ਨੇ ਸਰੀਰ ਨਾਲ, ਫਿਰ ਉਹ ਕਹਿੰਦੇ ਪਤਾ ਹੀ ਨਹੀਂ ਲੱਗਿਆ ਕਦੋਂ ਕ੍ਰੋਧ ਚੜ੍ਹ ਗਿਆ, ਕਦੋਂ ਇਹ ਕੰਮ ਹੋ ਗਿਆ, ਵੀ ਨਹੀਂ ਤਾਂ ਆਪਾਂ ਤਾਂ ਕਾਹਨੂੰ ਇਹ ਕੰਮ ਕਰਨਾ ਸੀ, ਕਾਹਨੂੰ ਕਿਸੇ ਜੀਵ ਨੂੰ ਮਾਰਨਾ ਸੀ, ਵੀ ਪਰਿਵਾਰ ਸਾਰਿਆਂ ਦੇ ਚੱਲਦੇ ਆ। ਕ੍ਰੋਧ ਇੱਕ ਪ੍ਰਚੰਡ ਰੂਪ ਹੈ। ਇਹ ਕ੍ਰੋਧ ਹੈ ਜਿਹੜਾ ਬੰਦੇ ਨੂੰ ਬਹੁਤ ਨੁਕਸਾਨ ਕਰਾ ਦਿੰਦਾ ਹੈ। ਇਹ ਵੀ ਮਿਥਿਆ ਹੀ ਹੈ, ਥੋੜ੍ਹੇ ਸਮੇਂ ਲਈ ਹੁੰਦਾ ਹੈ, ਪਰ ਬੰਦੇ ਨੂੰ ਸਾਰੀ ਉਮਰ ਦੀ ਸਜ਼ਾ ਭੁਗਤਣੀ ਪੈਂਦੀ ਹੈ। ਮਿਥਿਆ ਰਥ ਹਸਤੀ ਅਸਬ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਅੱਗੇ ਮਹਾਰਾਜ ਕਹਿ ਰਹੇ ਨੇ ਇਹ ਵੀ ਝੂਠਾ ਹੀ ਹੈ। ਰਥ ਨੇ, ਕਾਰਾਂ, ਉਦੋਂ ਰਥ ਸੀਗੀ, ਅੱਜ ਕਾਰਾਂ ਚੱਲਦੀਆਂ, ਹਵਾਈ ਜਹਾਜ਼ ਨੇ, ਹਸਤੀ ਹਾਥੀ ਨੇ, ਸਵਾਰੀ ਹੈ, ਬਸਤਰਾ ਬਸਤਰ ਨੇ ਵਧੀਆ ਵਧੀਆ, ਅੱਜ ਕੱਲ੍ਹ ਪੈਂਟਾਂ ਨੇ, ਹੋਰ ਮਹਿੰਗੇ ਮਹਿੰਗੇ ਬ੍ਰਾਂਡ ਨੇ। ਉਦੋਂ ਦੁਸ਼ਾਲੇ ਹੁੰਦੇ ਸੀ ਜਾਂ ਜਿਹੜਾ ਵੀ ਉਦੋਂ ਪਹਿਨਾਵਾ ਪਾਉਂਦੇ ਸੀ, ਉਹਦੇ ਬਾਰੇ ਸਾਰਾ ਸਮਝਾ ਰਹੇ ਨੇ ਮਹਾਰਾਜ ਵੀ ਇਹ ਵੀ ਸਾਰਾ ਤੇਰਾ ਮਿਥਿਆ ਹੀ ਹੈ, ਇਹ ਵੀ ਤੇਰੇ ਸਰੀਰ ਕਰਕੇ ਨੇ, ਨਾਲ ਇਹਨਾਂ 'ਚੋਂ ਵੀ ਕਿਸੇ ਨਹੀਂ ਜਾਣਾ। ਕੱਲੀ ਕੱਲੀ ਚੀਜ਼ ਦੀ ਡੈਫੀਨੇਸ਼ਨ ਗੁਰੂ ਸਾਹਿਬ ਬੜੇ ਬਰੀਕੀ ਦੇ ਵਿੱਚ ਸਮਝਾ ਰਹੇ ਨੇ। ਕਿੰਨੀ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਡੇ ਤੇ। ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਕਹਿੰਦੇ ਹੋਰ ਮਾਇਆ ਦੇ ਰੰਗ ਨੇ, ਬੜੀ ਪ੍ਰਕਾਰ ਦੇ ਸੰਗੀ ਨੇ, ਸਾਥੀ ਨੇ। ਇਹ ਮਾਇਆ ਜਿਹੜੀ ਹੈ ਪੇਖ ਜੋ ਆਪਾਂ ਦੇਖ ਰਹੇ ਹਾਂ, ਸਮਝ ਰਹੇ ਹਾਂ, ਇਹ ਵੀ ਸਾਰਾ ਮਿਥਿਆ ਹੀ ਹੈ, ਝੂਠ ਹੀ ਹੈ। ਮਿਥਿਆ ਧਰੋਹ ਮੋਹ ਅਭਿਮਾਨ। ਧਰੋਹ ਕਰਦੇ ਆ, ਧਰੋਹ ਆਪਾਂ ਦੇਖਦੇ ਹੀ ਹਾਂ ਕਿੱਥੇ ਕਿੱਥੇ ਧਰੋਹ ਹੁੰਦਾ, ਪਰਿਵਾਰਾਂ ਦੇ ਵਿੱਚ ਧਰੋਹ ਹੁੰਦਾ ਹੈ, ਇੱਕ ਦੂਜੇ ਦੀਆਂ ਪਾਰਟੀਆਂ ਰਾਜਨੀਤਿਕ 'ਚ ਧਰੋਹ ਹੁੰਦਾ, ਧਰਮ ਦੇ ਵਿੱਚ ਵੀ ਧਰੋਹ ਕਮਾ ਰਹੇ ਨੇ। ਗੁਰਮਤਿ ਨੂੰ ਰੋਕ ਕੇ ਮਨਮਤ ਦਾ ਰੰਗ ਚਾੜ੍ਹ ਕੇ ਲੋਕਾਂ ਕੋਲੋਂ ਪੈਸਾ ਉਗਰਾਹੀ ਕਰਨ ਲਈ ਜਾਂ ਪੁੱਠਾ ਧਰਮ ਪੜ੍ਹਾ ਕੇ ਉਹਨਾਂ ਦਾ ਜੀਵਨ ਖਰਾਬ ਕਰ ਰਹੇ ਨੇ। ਇਹ ਸਭ ਤੋਂ ਵੱਡਾ ਧਰੋਹ ਹੈ। ਸੱਚ ਦੀ ਸੱਚ ਨੂੰ ਛੁਪਾ ਕੇ ਰੱਖਣਾ, ਝੂਠ ਦਾ ਹੀ ਪ੍ਰਚਾਰ ਕਰ ਦੇਣਾ, ਜੀਵਨ ਖਰਾਬ ਹੋ ਜਾਣਾ। ਮੋਹ ਅਭਿਮਾਨ, ਮੋਹ ਹੈ ਜਿਹੜਾ, ਆਪਣਿਆਂ ਕਰਕੇ ਮੋਹ ਹੁੰਦਾ ਹੈ, ਅਸੀਂ ਜਿਹਦੇ ਕਰਕੇ ਅਭਿਮਾਨ ਚੜ੍ਹਦਾ ਹੈ। ਮਿਥਿਆ ਆਪਸ ਉਪਰ ਕਰਤ ਗਮਾਨ, ਆਪਣੀ ਅਕਲ ਨੂੰ ਬੜਾ ਵੱਡਾ ਮੰਨਦਾ ਹੈ, ਬੜਾ ਗਮਾਨ ਕਰਦੇ, ਮੇਰੇ ਵਰਗਾ ਸਿਆਣਾ ਤਾਂ ਕੋਈ ਵੀ ਨਹੀਂ ਹੈ। ਗੁਰਬਾਣੀ ਕੀ ਕਹਿੰਦੀ, ਇਹ ਭੁੱਲਿਆ ਹੋਇਆ ਹੈ। ਆਪਾਂ ਜਿਹੜੀ ਆ ਗੁਰਬਾਣੀ ਦੀ ਵਿਆਖਿਆ ਕਰ ਰਹੇ ਹਾਂ, ਆਪਣਾ ਤਾਂ ਇਹਦੇ 'ਚ ਕੁਛ ਨਹੀਂ। ਗੁਰਬਾਣੀ ਗੁਰੂ ਸਾਹਿਬ ਦੀ ਕਿਰਪਾ ਹੈ, ਪਰਮੇਸ਼ਰ ਦੀ ਕਿਰਪਾ ਹੈ, ਅੱਖਰਾਂ ਦੇ ਵਿੱਚ ਸਾਨੂੰ ਦੱਸਿਆ ਹੋਇਆ। ਆਪਾਂ ਤਾਂ ਉਹਨੂੰ ਬਸ ਪੜ੍ਹ ਕੇ ਵਿਚਾਰ ਹੀ ਕਰ ਰਹੇ ਹਾਂ, ਆਪਣਾ ਤਾਂ ਕੁਛ ਨਹੀਂ ਹੈ। ਇਹ ਸਾਰਾ ਕੁਝ ਪਰਮੇਸ਼ਰ ਨੇ ਭਗਤਾਂ ਤੋਂ, ਗੁਰੂ ਸਾਹਿਬਾਨਾਂ ਕੋਲੋਂ ਹਾਜ਼ਰਾ ਹਜ਼ੂਰ ਹੋ ਕੇ ਲਿਖਵਾਇਆ ਹੋਇਆ ਹੈ। ਇਹ ਸਾਰਾ ਕੁਝ ਜਿਹੜੀ ਮਾਇਆ ਹੈ, ਇਹਦੇ ਬਾਰੇ ਗੁਰੂ ਸਾਹਿਬ ਦੱਸ ਰਹੇ ਨੇ ਵੀ ਸਾਰੀ ਇਹ ਮਿਥਿਆ ਹੀ ਹੈ। ਇਹਦੇ ਤੇ ਗੁਮਾਨ ਕਰਨ ਦਾ, ਆਪਣੇ ਤੇ ਗੁਮਾਨ ਕਰਨਾ, ਸਰੀਰ ਤੇ ਗੁਮਾਨ ਕਰਨਾ, ਆਪਣੀ ਅਕਲ ਤੇ ਗੁਮਾਨ ਕਰਨਾ, ਆਪਣੇ ਪੈਸੇ ਤੇ ਗੁਮਾਨ ਕਰਨਾ, ਆਪਣੀ ਤਾਕਤ ਤੇ ਗੁਮਾਨ ਕਰਨਾ, ਇਹ ਸਾਰਾ ਮਿਥਿਆ ਹੀ ਹੈ, ਇਹ ਨਾਲ ਨਹੀਂ ਜਾਣਾ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਹੁਣ ਅੱਗੇ ਗੁਰੂ ਸਾਹਿਬ ਸਮਝਾ ਰਹੇ ਨੇ ਭਾਈ ਅਸਥਿਰ ਕੌਣ ਹੈ, ਕਿਹਦੇ ਉੱਪਰ ਇਹਦਾ ਪ੍ਰਭਾਵ ਨਹੀਂ ਪੈਂਦਾ। ਜਿਹੜੇ ਭਗਤ ਨੇ, ਜਿਨ੍ਹਾਂ ਨੇ ਭਗਤੀ ਕੀਤੀ, ਸੱਚ ਦੀ ਖੋਜ ਕੀਤੀ ਹੈ, ਸਾਧ ਦੀ ਸ਼ਰਨ ਰਹਿੰਦੇ ਨੇ, ਸਾਧਿਆ ਹੋਇਆ ਜਿਹੜੀ ਜੋਤ ਹੈ, ਆਤਮਿਕ ਜੋਤ ਸਮਝ ਲੈ ਕੇ ਗੁਰਬਾਣੀ ਤੋਂ ਹੁਣ ਉਹਦੇ ਨਾਲ ਜੁੜੇ ਰਹਿੰਦੇ ਨੇ, ਜਿਹਨੇ ਅੱਗੇ ਨਾਲ ਨਿਭਣਾ ਹੈ। ਬਾਹਰਲੇ ਬਾਹਰੋਂ ਵੀ ਕੋਈ ਸਾਧ ਮਿਲ ਜੇ, ਉਹਦੇ ਕੋਲੋਂ ਤਾਂ ਪੁੱਛਣਾ ਹੀ ਹੈ, ਦੱਸਣਾ ਪੁੱਛਣਾ, ਨਾਮ ਦੀ ਗੱਲ ਕਰਨੀ, ਆਪਣੇ ਬਾਰੇ ਦੱਸਣਾ, ਭਾਈ ਇਸ ਤਰ੍ਹਾਂ ਖੋਜ ਕਰਨੀ, ਗੁਰਬਾਣੀ ਨੂੰ ਪੜ੍ਹਨਾ, ਸੁਣਨਾ, ਅਰਥਾਉਣਾ, ਬਾਹਰੋਂ ਤਾਂ ਇਹੀ ਸੇਵਾ ਹੈ। ਅੰਦਰ ਫਿਰ ਆਪਣੇ ਆਤਮਾ ਰਾਮ ਜਿਹੜਾ ਸਾਧ ਏ, ਉਹਦੀ ਜਦੋਂ ਜਾਣਕਾਰੀ ਗੁਰਬਾਣੀ ਤੋਂ ਉਹਦੇ ਨਾਲ ਪਰਚਾ ਕੇ ਦੇਖ ਕੇ, ਗੁਰਬਾਣੀ ਇੱਕ ਮੀਟਰ ਹੈ ਜਿਹਦੇ ਨਾਲ ਚੈੱਕ ਕਰਨਾ ਆਪਣੇ ਮਨ ਨੂੰ, ਉਹ ਮਨ ਨੂੰ ਔਰ ਆਤਮਾ ਰਾਮ ਨੂੰ ਸੋਧ ਕੇ ਆਪਣੇ ਸਾਧ ਦੇ ਨਾਲ ਜੁੜੇ ਰਹਿਣਾ, ਕਹਿੰਦੇ ਸਾਧ ਦੀ ਸ਼ਰਨ 'ਚ ਰਹਿਣਾ, ਇਹ ਸਭ ਤੋਂ ਵੱਡੀ ਭਗਤੀ ਹੈ। ਮਾਇਆ ਦਾ ਇਲਾਕਾ ਹੀ ਛੱਡ ਜਾਣਾ, ਤ੍ਰਿਕੁਟੀ ਨੂੰ ਛੱਡ ਕੇ ਹਿਰਦੇ 'ਚ ਰਹਿਣਾ। ਨਾਨਕ ਜੀ ਕਹਿ ਰਹੇ ਨੇ ਜਪ ਜਪ, ਜਪਦੇ ਰਹਿਣਾ, ਵਿਚਾਰਦੇ ਰਹਿਣਾ ਬਾਣੀ ਨੂੰ। ਜੀਵੈ ਹਰ ਕੇ ਚਰਨ, ਉਹੀ ਸਦਾ ਜੀਂਦੇ ਨੇ, ਉਹ ਫਿਰ ਜੀਵਤ ਹੋ ਜਾਂਦੇ ਨੇ, ਹਰ ਦੇ ਚਰਨਾਂ, ਹਰ ਦੇ ਨਾਲ ਜੁੜੇ ਰਹਿੰਦੇ ਨੇ, ਉਹਦੇ ਨਾਲ ਗੁਰਬਾਣੀ ਵਿਚਾਰ ਕਰਦੇ ਰਹਿੰਦੇ ਨੇ, ਨਵੀਂ ਸੋਝੀ ਪ੍ਰਾਪਤ ਕਰਦੇ ਰਹਿੰਦੇ ਨੇ। ਇਸ ਵਾਸਤੇ ਇਹ ਸੋਝੀ ਪ੍ਰਾਪਤ ਕਰਦੇ ਕਰਦੇ ਜਦੋਂ ਅਖੀਰਲਾ ਸਮਾਂ ਆਉਂਦਾ, ਸਰੀਰ ਨੂੰ ਛੱਡਦੇ ਨੇ, ਇਹ ਵਿਚਾਰ ਕਰਦੇ ਕਰਦੇ ਉਹ ਸੱਚ ਦੀਆਂ ਵਡਿਆਈਆਂ ਕਰਦੇ ਕਰਦੇ ਸੱਚ ਦੇ ਵਿੱਚ ਹੀ ਸਮਾਏ ਰਹਿੰਦੇ ਨੇ ਔਰ ਸੱਚ 'ਚ ਸਮਾ ਜਾਂਦੇ ਨੇ। ਇਹਨਾਂ ਬੇਨਤੀਆਂ ਦੇ ਨਾਲ ਗੁਰੂ ਸਾਹਿਬ ਮਹਾਰਾਜ ਕਿਰਪਾ ਕੀਤੀ, ਨਿਰੰਕਾਰ ਪਿਤਾ ਪਰਮੇਸ਼ਰ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਉਹਨਾਂ ਦਾ ਭਾਣਾ ਹੈ, ਉਹ ਸਾਰਿਆਂ ਤੋਂ ਆਪੋ ਆਪਣੇ ਭਾਣੇ ਦੇ ਵਿੱਚ ਆਪਣੇ ਕਾਰ ਲੈ ਰਹੇ ਨੇ, ਸੇਵਾ ਲੈ ਰਹੇ ਨੇ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।